SAMANA HULCHAL NEWS T V ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਖੁਸ਼ਖਬਰੀ ਇਹ ਹੈ ਕਿ ਵੀ ਅਸੀਂ ਕਰੀਬ ਦੋ ਢਾਈ ਮਹੀਨੇ ਪਹਿਲਾਂ ਇੱਕ ਖਬਰ ਲਾਈ ਸੀਗੀ ਕਿ ਜਿਹੜਾ ਸਮਾਣਾ ਤਹਿਸੀਲ ਦੇ ਵਿੱਚ ਹਾਲ ਹੁੰਦਾ, ਮੰਜ਼ਰ ਹੁੰਦਾ, ਉਹ ਦੇਖਿਆ ਨਹੀਂ ਜਾਂਦਾ। ਮੰਜ਼ਰ ਇਸ ਤਰ੍ਹਾਂ ਸੀ ਕਿ ਵੀ ਜਿਹੜੇ ਲੋਕ ਰਜਿਸਟਰੀਆਂ ਆਪਣੀ ਕਰਾਉਣ ਲਈ ਆਉਂਦੇ ਸੀ ਜਾਂ ਆਪਣੇ ਨਿੱਜੀ ਕੰਮਾਂ ਦੇ ਲਈ ਆਉਂਦੇ ਸੀ, ਤਹਿਸੀਲ ਦੇ ਵਿੱਚ ਮਾਮੂਲੀ ਜਿਹੀ ਬਾਰਿਸ਼ ਤੋਂ ਬਾਅਦ ਗੋਡੇ ਗੋਡੇ ਗਿੱਟੇ ਗਿੱਟੇ ਪਾਣੀ ਖੜ ਜਾਂਦਾ ਸੀ, ਜਿਹਦੇ ਵਿੱਚ ਕਈ ਲੋਕਾਂ ਨੂੰ ਗਿਰਦੇ ਵੀ ਦਿਖਾਇਆ ਗਿਆ ਤੇ ਕਈਆਂ ਦੇ ਮੋਟਰਸਾਈਕਲ ਵੀ ਗਿਰੇ ਤੇ ਕਈਆਂ ਦਾ ਨੁਕਸਾਨ ਵੀ ਹੋਇਆ, ਕਿਸੇ ਦੇ ਸੱਟਾਂ ਵੀ ਲੱਗੀਆਂ। ਉਹਨਾਂ ਸਾਰੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਮੁਸ਼ਕਲਾਂ ਦਾ ਹੱਲ ਕਰਨ ਲਈ ਸਾਡੇ ਵੱਲੋਂ SAMANA HULCHAL NEWS ਦੀ ਟੀਮ ਵੱਲੋਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ। ਖਬਰ ਇਹ ਸੀ ਕਿ ਵੀ ਜਿਹੜੀ ਸਮਾਣਾ ਤਹਿਸੀਲ ਦੀ ਹਾਲਤ ਹੈ, ਬਹੁਤ ਹੀ ਬੰਜਰ ਹਾਲਤ ਬਣੀ ਪਈ ਹੈ। ਬਹੁਤ ਹੱਲਿਆ ਟਾਈਮ ਦੀ ਇਹ ਜਿਹੜੀ ਤਹਿਸੀਲ ਹੈ ਬਣੀ ਹੋਈ ਹੈ ਕਿ ਵੀ ਜਿਹਦੇ ਅੰਦਰ ਅਨੇਕਾਂ ਹੀ ਕਮੀਆਂ ਨੇ, ਇਸ ਨੂੰ ਨਵਾਂ ਬਣਾਇਆ ਜਾਵੇ। ਕਿਤੇ ਨਾ ਕਿਤੇ ਸਾਡੀ ਖਬਰ ਦਾ ਅੱਜ ਅਸਰ ਹੋਇਆ। ਸਮਾਣਾ ਤਹਿਸੀਲ ਦੀ ਜਿਹੜੀ ਕਿ ਵੀ ਬਿਲਡਿੰਗ ਹੈ ਨਵੇਂ ਸਿਰੇ ਤੋਂ ਬਣਾਈ ਜਾ ਰਹੀ ਹੈ, ਜਿਹਦਾ ਕਿ ਵੀ ਟੁੱਟ ਭੱਜ ਦਾ ਕੰਮ ਸ਼ੁਰੂ ਹੋ ਚੁੱਕਿਆ ਤੇ ਜਿਹੜੇ ਇੱਥੇ ਦੁਕਾਨਦਾਰ ਵੀਰ ਬੈਠੇ ਨੇ, ਇਹਨਾਂ ਨੂੰ ਵੀ ਕਿਹਾ ਗਿਆ ਕਿ ਵੀ ਤੁਸੀਂ ਆਪਣਾ ਜਦੋਂ ਤੱਕ ਆਪਣੀ ਕੰਪਲੀਟ ਨਹੀਂ ਪੂਰੀ ਹੁੰਦੀ, ਆਪਣੀ ਤਹਿਸੀਲ ਦਾ ਕੰਮ ਪੂਰਾ ਨਹੀਂ ਹੁੰਦਾ, ਤੁਸੀਂ ਆਪਣਾ ਕਿਸੇ ਪਾਸੇ ਹੋਰ ਦੇਖ ਲਓ। ਤੇ ਅਸੀਂ ਅੱਜ ਜਦੋਂ ਆ ਕੇ ਸਾਨੂੰ ਵੀ ਪਤਾ ਲੱਗਿਆ ਤੇ ਸਾਨੂੰ ਅੰਦਰੋਂ ਦਫ਼ਤਰ ਦੇ ਅਧਿਕਾਰੀਆਂ ਨੇ ਦੱਸਿਆ ਕਿ ਤੁਸੀਂ ਜਿਹੜੀ ਖਬਰ ਚਲਾਈ ਸੀਗੀ ਉਸ ਦਾ ਅਸਰ ਹੋ ਗਿਆ, ਤਾਂ ਤਹਿਸੀਲ ਦਾ ਨਵੇਂ ਸਿਰੇ ਤੋਂ ਕੰਮ ਸ਼ੁਰੂ ਹੋ ਚੁੱਕਿਆ ਕਿ ਵੀ ਟੁੱਟ ਭੱਜ ਦਾ ਕੰਮ ਸ਼ੁਰੂ ਹੋ ਚੁੱਕਿਆ। ਤੇ ਜਿਹੜਾ ਸਮਾਣਾ ਤਹਿਸੀਲ ਦੇ ਵਿੱਚ ਰਿਕਾਰਡ ਪਿਆ ਸੀਗਾ, ਰਿਕਾਰਡ ਵੀ ਬਹੁਤ ਕੀਮਤੀ ਹੁੰਦਾ, ਸਾਂਭਣਾ ਵੀ ਬਣਦਾ, ਤੇ ਅੱਜ ਉਹ ਰਿਕਾਰਡ ਨੂੰ ਅਧਿਕਾਰੀ ਸਾਂਭਦੇ ਵੀ ਪਏ ਸੀਗੇ। ਅਸੀਂ ਤੁਹਾਨੂੰ ਸਾਰੀ ਰਿਪੋਰਟ ਵੀ ਦਿਖਾਵਾਂਗੇ, ਰਿਕਾਰਡ ਸਾਂਭਦਿਆਂ ਦੀ ਦਿਖਾਵਾਂਗੇ, ਸਮਾਨ ਚੱਕਦਿਆਂ ਦੀ ਵੀ ਦਿਖਾਵਾਂਗੇ। ਬਣੇ ਰਹੋ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਦਲਜੀਤ ਜੀ, ਆਪਣੇ ਵੱਲੋਂ ਕੁਝ ਸਮਾਂ ਪਹਿਲਾਂ ਖਬਰ ਲਾਈ ਗਈ ਸੀਗੀ ਜਿਹਦਾ ਕਿ ਵੀ ਅੱਜ ਅਸਰ ਹੋ ਗਿਆ ਤੇ ਨਵੀਂ ਤਹਿਸੀਲ ਦਾ ਕੰਮ ਸ਼ੁਰੂ ਹੋ ਗਿਆ, ਕਿਵੇਂ ਦੇਖਦੇ ਹੋ?
ਇਹ ਜਿਹੜਾ ਨਵੀਂ ਤਹਿਸੀਲ ਦਾ ਕੰਮ ਜੋ ਪੰਜਾਬ ਸਰਕਾਰ ਕਰਵਾ ਰਹੀ ਹੈ, ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਪਹਿਲਾਂ ਇੱਥੇ ਥਾਂ ਥਾਂ ਤੇ ਪਾਣੀ ਭਰ ਜਾਂਦਾ ਸੀ ਬਾਰਿਸ਼ ਦੇ ਦਿਨਾਂ ਵਿੱਚ, ਸਾਰੀ ਬਿਲਡਿੰਗ ਖਸਤਾ ਹਾਲਤ ਵਿੱਚ ਸੀਗੀ, ਪਰ ਜੋ ਸਰਕਾਰ ਨੇ ਨਵਾਂ ਸਟੈਪ ਪੱਟ ਕੇ ਇਸ ਦਾ ਨਵੀਨੀਕਰਨ ਕਰਨ ਦਾ ਸ਼ੁਰੂਆਤ ਕੀਤੀ ਹੈ, ਇਸ ਤਹਿਸੀਲ ਲਈ ਬਹੁਤ ਵਧੀਆ ਸਟੈਪ ਲਿੱਤਾ ਗਿਆ ਹੈ। ਇਸ ਦੇ ਵਿੱਚ ਕੀ ਸਾਰੀ ਤਹਿਸੀਲ ਨਵੀਂ ਬਣੇਗੀ, ਰੋਡ ਮੈਪ ਨਵੇਂ ਬਣਨਗੇ ਤੇ ਜਿਨ੍ਹਾਂ ਦੇ ਚੈਂਬਰ ਨੇ ਉਹਨਾਂ ਨੂੰ ਚੈਂਬਰ ਵੀ ਅੰਦਰੋਂ ਨਵੇਂ ਅਲਾਟਮੈਂਟ ਹੋਣਗੇ। ਇਸ ਲਈ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵੀਰ ਜੀ, ਜਿਹੜੀ ਆਪਣੀ ਇਹ ਹੁਣ ਤਹਿਸੀਲ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਕਿਵੇਂ ਦੇਖਦੇ ਹੋ? ਜਿਹੜਾ ਲੰਬੇ ਸਮੇਂ ਤੋਂ ਅਟਕਿਆ ਹੋਇਆ ਸੀਗਾ ਤੇ ਆਪਾਂ ਨੇ ਖਬਰ ਪ੍ਰਕਾਸ਼ਿਤ ਕੀਤੀ ਸੀਗੀ, ਉਸ ਦਾ ਅਸਰ ਵੀ ਹੋਇਆ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਸੀਂ ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਇਹ ਬੜੇ ਸੁਚੱਜੇ ਢੰਗ ਨਾਲ ਕਵਰੇਜ ਕੀਤੀ ਸੀ ਤਹਿਸੀਲ ਬਾਰੇ, ਤੇ ਉਹਦਾ ਜਿਹੜਾ ਸਿੱਟਾ ਉਹ ਸਾਹਮਣੇ ਨਿਕਲ ਕੇ ਆਇਆ ਕਿ ਤਹਿਸੀਲ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਚੁੱਕਾ ਹੈ। ਤੇ ਪਹਿਲਾਂ ਇੱਥੇ ਕੋਈ ਪੁਰਾਣੀ ਤਹਿਸੀਲ ਹੈ, ਨਾ ਹੀ ਕੋਈ ਲੋਕਾਂ ਦੇ ਬੈਠਣ ਵਾਸਤੇ ਸਹੂਲਤ ਸੀ ਤੇ ਨਾ ਹੀ ਕੋਈ ਚੈਂਬਰਾਂ ਦਾ, ਤੇ ਜਿਹੜੇ ਮਤਲਬ ਕੋਈ ਹੈਂਡੀਕੈਪਟ ਵੀ ਆਉਂਦੇ ਨੇ, ਬਜ਼ੁਰਗ ਆਉਂਦੇ ਨੇ, ਮਤਲਬ ਉਹਨਾਂ ਦੇ ਬੈਠਣ ਦਾ ਕੋਈ ਸਾਧਨ ਨਹੀਂ ਸੀ। ਸੋ ਹੁਣ ਉਮੀਦ ਹੈ ਕਿ ਪੰਜਾਬ ਸਰਕਾਰ ਜੋ ਤਹਿਸੀਲ ਨਵੀਂ ਬਿਲਡਿੰਗ ਬਣਾ ਰਹੀ ਹੈ ਤਾਂ ਉਮੀਦ ਕਰਦੇ ਹਾਂ ਕਿ ਇੱਕ ਨਵੀਂ ਇਮਾਰਤ ਵਧੀਆ ਬਣੇਗੀ, ਜਿੱਥੇ ਲੋਕਾਂ ਦਾ ਮਤਲਬ ਜਿਹੜਾ ਬੈਠਣ ਦਾ, ਉੱਠਣ ਦਾ ਹਰ ਸੁਵਿਧਾ ਮਿਲੇਗੀ।
ਹਰ ਸੁੱਖ ਸੁਵਿਧਾ ਮਿਲੇਗੀ,
ਤੇ ਔਰ ਨਾਲ ਸਾਡੇ ਵੀ ਜਿਹੜੇ ਅਸੀਂ ਇੱਥੇ ਕੰਮ ਕਰਦੇ ਹਾਂ ਤਹਿਸੀਲ 'ਚ, ਕੰਪਲੈਕਸ 'ਚ, ਤੇ ਵੀ ਸਾਡੇ ਕੋਲ ਜਿਹੜੇ ਕਲਾਇੰਟ ਆਉਂਦੇ ਨੇ, ਸਾਡੇ ਗਾਹਕ ਹੁੰਦੇ ਨੇ, ਉਹ ਚੰਗੀ ਤਰ੍ਹਾਂ ਉੱਠ ਬੈਠ ਸਕਦੇ ਨੇ, ਆਰਾਮ ਕਰ ਸਕਦੇ ਨੇ, ਤੇ ਸਾਨੂੰ ਵੀ ਕੋਈ ਏਸੀ ਵਗੈਰਾ ਅਸੀਂ ਵੀ ਲਾ ਸਕਦੇ ਹਾਂ, ਕਿਉਂਕਿ ਹੁਣ ਅਸੀਂ ਸ਼ੈੱਡ ਥੱਲੇ ਬੈਠੇ ਹਾਂ ਬਿਲਕੁਲ, ਧੁੱਪ ਵੀ ਲੱਗਦੀ ਹੈ, ਠੰਡ ਵੀ ਲੱਗਦੀ ਹੈ, ਸੋ ਮੌਸਮ ਦੇ ਅਨੁਸਾਰ। ਤੇ ਉਹ ਬਹੁਤ ਵਧੀਆ ਸ਼ਲਾਘਾਯੋਗ, ਤੁਹਾਡੇ ਚੈਨਲ ਦਾ ਵੀ ਮੈਂ ਧੰਨਵਾਦ ਕਰਦਾ ਔਰ ਪੰਜਾਬ ਸਰਕਾਰ ਦਾ ਵੀ।
ਧੰਨਵਾਦ ਜੀ। ਦੀਪਕ ਜੀ, ਆਪਣੇ ਵੱਲੋਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਸੀਗੀ ਦੋ ਢਾਈ ਤਿੰਨ ਮਹੀਨੇ ਪਹਿਲਾਂ ਤੇ ਪੰਜਾਬ ਸਰਕਾਰ ਵੱਲੋਂ ਉਹਦਾ ਕੰਮ ਸ਼ੁਰੂ ਕੀਤਾ ਗਿਆ, ਕਿਵੇਂ ਦੇਖਦੇ ਹੋ?
ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਬਹੁਤ ਵਧੀਆ ਕੰਮ ਵੀ ਸ਼ੁਰੂ ਕਰਨ ਦੀ ਜਿਹੜੀ ਇਹ ਪਲੈਨਿੰਗ ਬਣਾਈ ਗਈ ਹੈ, ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਿਉਂਕਿ ਜਦੋਂ ਵੀ ਦੋ ਤਿੰਨ ਮਹੀਨੇ ਪਹਿਲਾਂ ਕਿ ਅੱਜ ਵੀ ਇਹ ਹਾਲਾਤ ਨੇ, ਜੇ ਥੋੜ੍ਹਾ ਜਿਹਾ ਵੀ ਮੀਂਹ ਪੈ ਜੇ ਇੱਥੇ ਚਿੱਕੜ ਜਾਂ ਪਾਣੀ ਖੜ੍ਹਾ ਹੋ ਜਾਂਦਾ ਸੀਗਾ, ਜਿਸ ਕਰਕੇ ਆਮ ਪਬਲਿਕ ਨੂੰ, ਲੇਡੀਜ਼ ਨੂੰ, ਜੈਂਟਸ ਨੂੰ, ਆਉਣ ਜਾਣ ਵਾਲੇ ਵਿਅਕਤੀਆਂ ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਇਹ ਵੀ ਚਲੋ ਹੁਣ ਨਵੀਂ ਬਿਲਡਿੰਗ ਬਣ ਜਾਏਗੀ, ਪੱਕੀ ਹੋ ਜਾਏਗੀ, ਸੜਕ ਦੇ ਲੈਵਲ ਤੋਂ ਉੱਚੀ ਹੋ ਜਾਏਗੀ, ਜਿਹਦੇ ਕਰਕੇ ਲੋਕਾਂ ਨੂੰ ਆਹ ਮੁਸ਼ਕਲਾਂ ਤੋਂ ਨਿਜਾਤ ਮਿਲੇਗੀ ਔਰ ਲੋਕਾਂ ਨੂੰ ਜਿਹੜਾ ਆਪਣਾ ਕੰਮ ਸੁਖਾਲਾ ਹੋਊਗਾ ਅਤੇ ਆਮ ਜਨਤਾ ਨੂੰ ਵੀ ਬੈਠਣ ਦਾ, ਉੱਠਣ ਦਾ ਹਰੇਕ ਚੀਜ਼ ਪੱਖੋਂ ਵਧੀਆ ਸਹੂਲਤ ਮਿਲੇਗੀ। ਜਿਸ ਕਰਕੇ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹ ਜਿਹੜਾ ਕੰਮ ਜਿਹੜਾ ਉਹਨਾਂ ਨੇ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਹੈ।
ਧੰਨਵਾਦ ਜੀ। ਦੇਖ ਸਕਦੇ ਹੋ ਜਿਹੜਾ ਤਹਿਸੀਲ ਦਾ ਰਿਕਾਰਡ ਸੀਗਾ, ਰਿਕਾਰਡ ਵੀ ਹੁਣ ਸਾਂਭਿਆ ਜਾ ਰਿਹਾ, ਇੱਕ ਥਾਂ ਤੋਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਿਹੜਾ ਸ਼ਿਫਟ ਕੀਤਾ ਜਾ ਰਿਹਾ, ਉਹ ਨਾਲ ਹੀ ਆਪਣੇ ਪਟਵਾਰਖਾਨੇ ਦੇ ਨਾਲ ਬਿਲਡਿੰਗ ਹੈ ਜਿੱਥੇ ਕਿ ਵੀ ਰਿਕਾਰਡ ਨੂੰ ਸ਼ਿਫਟ ਕੀਤਾ ਜਾ ਰਿਹਾ। ਰਿਕਾਰਡ ਸਾਂਭਣਾ ਵੀ ਜ਼ਰੂਰੀ ਸੀ ਕਿਉਂਕਿ ਇਹ ਨਾ ਹੋਵੇ ਕਿਤੇ ਜਲਦਬਾਜ਼ੀ ਦੇ ਵਿੱਚ ਕੋਈ ਰਿਕਾਰਡ ਗੁੰਮ ਸੁੰਮ ਹੋ ਜੇ। ਤੇ ਦੇਖ ਸਕਦੇ ਹੋ ਕਿ ਵੀ ਜਿਹੜਾ ਹੁਣ ਪੰਜਾਬ ਸਰਕਾਰ ਵੱਲੋਂ ਨਵੀਂ ਤਹਿਸੀਲ ਦਾ ਕੰਮ ਸ਼ੁਰੂ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਤੇ ਸਾਡੇ ਸਰੋਤਿਆਂ ਨੇ ਸਾਨੂੰ ਦੱਸਿਆ ਕਿ ਵੀ ਜਿਹੜਾ ਤੁਸੀਂ ਇਹ ਖਬਰ ਪ੍ਰਸਾਰਿਤ ਕੀਤੀ ਸੀ, ਖਬਰ ਦਾ ਵੀ ਅਸਰ ਹੋਇਆ ਤੇ ਕਿ ਵੀ ਜਿਹੜੀ ਲੰਬੇ ਸਮੇਂ ਤੋਂ ਕਿ ਵੀ ਇਹ ਕੰਮ ਰੁਕਿਆ ਹੋਇਆ ਸੀਗਾ, ਕਿ ਵੀ ਬਾਰਿਸ਼ ਦੇ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਤੇ ਨਾ ਕਿਤੇ ਹੁਣ ਉਹ ਪਰੇਸ਼ਾਨੀਆਂ ਵੀ ਖਤਮ ਹੋਣਗੀਆਂ। ਖਤਮ ਹੋਣ ਤੋਂ ਬਾਅਦ ਇੱਕ ਜਿਹੜੀ ਨਵੇਂ ਸਿਰੇ ਤੋਂ ਬਿਲਡਿੰਗ ਮਿਲੇਗੀ, ਬਿਲਡਿੰਗ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਜਾਏਗੀ, ਸਾਈਕਲ ਸਟੈਂਡ ਦੀ ਵੀ ਸੁਵਿਧਾ ਦਿੱਤੀ ਜਾਏਗੀ, ਜਿਹੜੇ ਕਿ ਵੀ ਚੈਂਬਰ ਵੀ ਬਣਾਏ ਜਾਣਗੇ, ਜਿਹੜੇ ਜਿਹੜੇ ਇੱਥੇ ਦੁਕਾਨਦਾਰ ਵੀਰ ਜਿਹੜੇ ਟਾਈਪਿਸਟ ਦਾ ਕੰਮ ਕਰਦੇ ਨੇ ਉਹਨਾਂ ਲਈ ਵੀ ਥਾਵਾਂ ਮਿਲਣਗੀਆਂ। ਬਣੇ ਰਹੋ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਤੇ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਹਾਂ ਕਿ ਵੀ ਜਿਹੜਾ ਰਿਕਾਰਡ ਚੱਕਿਆ ਜਾ ਰਿਹਾ ਤੇ ਆਪਣੀ ਜਿਹੜੀ ਰਿਕਾਰਡ ਦੇ ਨਾਲ ਸਮਾਨ ਵੀ ਜਿਹੜਾ ਇੱਕ ਥਾਂ ਤੋਂ ਦੂਜੀ ਥਾਂ ਤੇ ਸ਼ਿਫਟ ਕੀਤਾ ਜਾ ਰਿਹਾ।
ਇਹਦੀ ਖਬਰ ਲਾਇਆ ਕਰ ਪਹਿਲਾਂ।
ਦੇਖ ਰਹੇ ਹੋ, ਤਹਿਸੀਲ ਦਾ ਨਵੀਂ ਬਣਨ ਦਾ ਕਾਰਜ ਸ਼ੁਰੂ ਹੋ ਚੁੱਕਿਆ ਹੈ ਤੇ ਜਿਹੜਾ ਸਮਾਨ ਹੈ ਅੰਦਰ ਡਾਕੂਮੈਂਟ ਨੇ, ਉਹਨੂੰ ਚੱਕਿਆ ਜਾ ਰਿਹਾ ਹੈ ਤੇ ਡਾਕੂਮੈਂਟ ਵੀ ਹਿਸਾਬ ਨਾਲ ਚੱਕੇ ਜਾ ਰਹੇ ਨੇ ਤਾਂ ਜੋ ਕੋਈ ਡਾਕੂਮੈਂਟ ਗਵਾਚੇ ਨਾ।
ਗਮਲੇ ਦਾ ਬਾਥਰੂਮ ਜਗਾ ਲਿਓ, ਗਮਲੇ ਦਾ ਇੰਨਾ ਕਿੰਨਾ।